ਜਿਹੜੀਆਂ ਕੁੜੀਆਂ ਸੋਨੇ ਦੇ ਗਹਿਣੇ ਪਾਉਣ ਦੀਆਂ ਸ਼ੌਕੀਨ ਆ, ਵੀਡੀਓ ਸ਼ੇਅਰ ਕਰਕੇ ਉਹਨਾਂ ਨੂੰ ਸੈਂਡ ਕਰ ਦਿਓ। ਉਹਨਾਂ ਦੇ ਸ਼ੌਂਕ ਪੈਸੇ ਦੀ ਘਾਟ ਕਰਕੇ ਦਬ ਜਾਂਦੇ ਆ, ਪਰ ਹੁਣ ਤਾਂ ਨਹੀਂ ਸ਼ੌਂਕ ਦਬਣ ਦੇਣੇ।
ਜਮਾ ਹੀ ਨਹੀਂ ਦਬਣ ਦੇਣੇ।
ਕੁੜੀਆਂ ਨੂੰ ਕੀ ਚਾਹੀਦਾ ਹੁੰਦਾ?
ਸੋਨਾ, ਵਧੀਆ ਵਧੀਆ ਗਹਿਣੇ।
ਤੇ ਸਿਉਣਾ ਤੁਹਾਨੂੰ ਦਬਾਉਣੇ ਆ, ਇੱਕ ਗ੍ਰਾਮ ਗੋਲਡ ਦੀ ਪਰਤ ਚੜੀ ਹੁੰਦੀ ਆ। ਸਿਉਣਾ ਵੇਖੋ, ਲੱਖਾਂ ਵਾਲਾ ਸਿਉਣਾ ਕਹਿੰਦੇ ਤੁਸੀਂ ਹਜ਼ਾਰਾਂ ਚ ਦੇ ਰਹੇ ਹੋ ਜੀ।
ਹਾਂਜੀ ਸਰ, ਬਿਲਕੁਲ, ਲੱਖਾਂ ਵਾਲਾ ਸੋਨਾ ਹਜ਼ਾਰਾਂ 'ਚ ਦੇ ਰਹੇ ਹਾਂ।
ਗਾਰੰਟੀ ਕੀ ਹੈ ਇਹਦੀ ਜੀ?
ਇਹਦੀ ਸਰ ਲਾਈਫ ਟਾਈਮ ਦੀ ਗਾਰੰਟੀ ਹੈ। ਪੰਜਾਹ ਪਰਸੈਂਟ ਕੈਸ਼ਬੈਕ, ਜਦੋਂ ਮਰਜ਼ੀ ਲੈ ਆਇਓ, ਲਾਈਫ ਟਾਈਮ, ਦਸ ਸਾਲ, ਵੀਹ ਸਾਲ ਬਾਅਦ ਖਰਾਬ ਕਰਕੇ ਲਿਆਓ, ਜਦ ਮਰਜ਼ੀ ਲੈ ਆਇਓ। ਬਾਕੀ ਅਸੀਂ ਸੌ ਪਰਸੈਂਟ ਵਾਪਸੀ ਵੀ ਕਰਦੇ ਹਾਂ। ਜੇ ਤੁਸੀਂ ਦਸ ਹਜ਼ਾਰ ਦੀ ਚੀਜ਼ ਲੈ ਕੇ ਅਗਲੀ ਵਾਰ ਫੇਰ ਦਸ ਹਜ਼ਾਰ ਦੀ ਚੀਜ਼ ਲੈ ਕੇ ਜਾਂਦੇ ਹੋ, ਸੌ ਪਰਸੈਂਟ ਤੇ ਕੱਟ ਲਵਾਂਗੇ।
ਆ ਆ ਚੱਕੋ ਜੀ, ਆਹ ਪੈਣੇ ਸੋਨੇ ਦੇ ਗਹਿਣੇ, ਡਿਜ਼ਾਈਨ ਵੇਖੋ ਕਿੰਨੇ ਕਿੰਨੇ ਸੋਹਣੇ ਨੇ। ਜੇ ਕਿਸੇ ਨੇ ਆਪਣੇ ਮੁਤਾਬਕ ਡਿਜ਼ਾਈਨ ਤਿਆਰ ਕਰਵਾਉਣਾ ਹੋਵੇ, ਕਰ ਦੋਗੇ?
ਬਿਲਕੁਲ ਸਰ, ਹਰ ਤਰ੍ਹਾਂ ਦਾ ਡਿਜ਼ਾਈਨ ਤਿਆਰ ਹੋ ਜਾਏਗਾ, ਉਹਦੇ ਉੱਪਰ ਸੋਨੇ ਦੀ ਪਰਤ ਚੜਾ ਕੇ ਦੇਵਾਂਗੇ, ਪਿਓਰ ਚੌਵੀ ਕੈਰਟ ਗੋਲਡ।
ਤੁਸੀਂ ਤੁਸੀਂ ਇੰਨਾ ਸਸਤਾ ਕਿਉਂ ਦੇ ਰਹੇ ਹੋਗੇ?
ਸਾਡੇ ਸਰ ਆਪਣੇ ਖੁਦ ਦੇ ਪਲਾਂਟ ਨੇ, ਅਸੀਂ ਉੱਥੇ ਗਹਿਣੇ ਤਿਆਰ ਕਰਦੇ ਹਾਂ, ਸੋਨੇ ਦੀ ਪਰਤ ਚੜਾਉਂਦੇ ਹਾਂ, ਤਾਂ ਹੀ ਅਸੀਂ ਪੂਰੇ ਇੰਡੀਆ ਵਿੱਚ ਸਭ ਤੋਂ ਸਸਤਾ ਦੇ ਸਕਦੇ ਹਾਂ ਲੋਕਾਂ ਨੂੰ।
ਜੇ ਤੁਸੀਂ ਹੋਰ ਵੀ ਸੋਹਣੇ ਸੋਹਣੇ ਗਹਿਣੇ ਵੇਖਣੇ ਆ, ਹਨੀ ਗੋਲਡ ਬਰਨਾਲਾ ਪੇਜ ਨੂੰ ਕਰ ਲਓ ਫੋਲੋ। ਆਨਲਾਈਨ ਭੇਜ ਦੋਗੇ?
ਹਾਂਜੀ।
ਤੇ ਹੁਣ ਐਡਰੈਸ ਦੱਸ ਦਿਓ ਜੀ।
ਡਾਕਟਰ ਹੇਮਰਾਜ ਦੇ ਸਾਹਮਣੇ, ਬੰਸੀਪੁਰੀ ਵਾਲੀ ਗਲੀ, ਹਨੀ ਗੋਲਡ ਬਰਨਾਲਾ।
ਕਰ ਦਿਓ ਵੀਡੀਓ ਸ਼ੇਅਰ, ਸਕਰੀਨ ਤੇ ਨੰਬਰ ਚੱਲ ਰਿਹਾ, ਬਾਕੀ ਜਾਣਕਾਰੀ ਫੋਨ ਕਰਕੇ ਲੈ ਸਕਦੇ ਹੋ। ਧੰਨਵਾਦ ਜੀ।